ਥਾਣਾ ਫਿਲੌਰ ਨੇ ਇੱਕ ਸੌ ਪੱਚੀ ਗ੍ਰਾਮ ਹੈਰੋਇਨ ਸਮੇਤ ਤਿੰਨ ਵਿਅਕਤੀ ਤੇ ਇੱਕ ਨਸ਼ਾ ਤਸਕਰ ਔਰਤ ਨੂੰ ਕੀਤਾ ਗ੍ਰਿਫਤਾਰ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਸਮੇਤ ਥਾਣਾ ਬਿਲਗਾ ਅਤੇ ਥਾਣਾ ਗੁਰਾਇਆ ਦੀ ਫੋਰਸ ਦੇ ਪਚੱਤਰ ਦੇ ਕਰੀਬ ਪੁਲਿਸ ਕਰਮਚਾਰੀਆਂ ਵੱਲੋਂ ਡਰੱਗ ਹੋਟਸਪੋਟ ਘੋਸ਼ਿਤ ਕੀਤੇ ਪਿੰਡ ਸੇਲਕੀਆਣਾ ਵਿਖੇ ਸਪੈਸ਼ਲ ਕਾਸੋ ਪੁਲਿਸ ਚੈਕਿੰਗ ਆਪਰੇਸ਼ਨ ਕੀਤਾ ਗਿਆ, ਜੋ ਇਸ ਦੌਰਾਨ ਰਾਜਕੁਮਾਰ ਪੁੱਤਰ ਸਰਬਨ ਰਾਮ ਵਾਸੀ ਸੇਲਕੀਆਣਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ ਪੰਜ ਗ੍ਰਾਮ ਹੈਰੋਇਨ, ਇੱਕ ਕਾਰ ਜਿਸ ਦਾ ਨੰਬਰ ਪੀ ਬੀ ਦਸ ਸੀ ਜੀ ਜ਼ੀਰੋ ਜ਼ੀਰੋ ਅਠੱਤਰ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਉਣਹੱਤਰ ਮਿਤੀ ਇੱਕੀ ਛੇ ਵੀਹ ਸੌ ਚੌਵੀ ਜੁਰਮ ਇੱਕੀ B N D P S act ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ। ਇਸੇ ਤਰ੍ਹਾਂ ਦੌਰਾਨੇ ਸਰਚ ਇੱਕ ਮਹਿਲਾ ਨਸ਼ਾ ਤਸਕਰ ਦੀਪਾ ਪਤਨੀ ਸਿਧਾਰਥ ਉਰਫ ਸਨੀ, ਸਿਧਾਰਥ ਉਰਫ ਸਨੀ ਪੁੱਤਰ ਰਾਜਾ, ਵਿਸ਼ਾਲ ਪੁੱਤਰ ਰਾਜਾ ਵਾਸੀਆਨਾ ਸੇਲਕੀਆਣਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚ ਇੱਕ ਸੌ ਵੀਹ ਗ੍ਰਾਮ ਹੈਰੋਇਨ ਸਮੇਤ ਡਰੱਗ ਮਨੀ ਤੇਤੀ ਹਜ਼ਾਰ ਰੁਪਏ ਭਾਰਤੀ ਕਰੰਸੀ ਤੇ ਮੋਟਰਸਾਈਕਲ ਹੀਰੋ ਹਾਂਡਾ ਬਿਨਾਂ ਨੰਬਰੀ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਸੱਤਰ ਮਿਤੀ ਇੱਕੀ ਛੇ ਦੋ ਹਜ਼ਾਰ ਚੌਵੀ ਜੁਰਮ ਇੱਕੀ ਬੀ ਸਤਾਈ ਏ N D P S act ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ, ਜੋ ਦੋਸ਼ੀਆਂ ਨੂੰ ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਏਗੀ।
ਸਾਹਿਬ, ਅਮ, ਪਿੰਡਾਂ ਵਿੱਚ ਰੇਡ ਹੋ ਰਹੀ ਆ, ਚੈਕਿੰਗ ਅਭਿਆਨ ਸ਼ੁਰੂ ਕੀਤਾ ਜਾ ਰਿਹਾ, ਕਿੰਨੇ ਬੰਦੇ ਫੜੇ ਆ ਤੇ ਕਿੰਨਾ ਸਮਾਨ ਬਰਾਮਦ ਹੋਇਆ?
ਜੋ ਪਿਛਲੇ ਦਿਨਾਂ ਦੇ ਦਸ ਦਿਨ ਦੇ ਅਰਸੇ ਤੋਂ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਆਈ ਪੀ ਐਸ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ, ਜੋ ਪੰਜਾਬ ਸਰਕਾਰ ਨੇ ਹੁਕਮ ਜਾਰੀ ਕੀਤੇ ਆ ਕਿ ਪਿੰਡਾਂ ਵਿੱਚ ਜੋ ਨਸ਼ੇ ਦੀ ਜੋ ਬਿਲਕੁਲ ਜ਼ੀਰੋ ਟੋਲਰੈਂਸ ਦੇ ਤਹਿਤ ਨੀਤੀ ਦੀ ਚੱਲਦੇ ਹੋਏ, ਜਿਸ ਨੂੰ ਸਾਡੇ ਜਲੰਧਰ ਰੇਂਜ ਦੇ ਡੀ ਆਈ ਸਾਹਿਬ ਮਾਨਯੋਗ ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈ ਪੀ ਐਸ ਅਤੇ ਸ਼੍ਰੀ ਅੰਕੁਰ ਗੁਪਤਾ ਆਈ ਪੀ ਐਸ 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 ਪੀ ਸਾਹਿਬ ਜਲੰਧਰ ਦਿਹਾਤੀ ਅਤੇ ਸ਼੍ਰੀ ਮੁਖਤਾਰ ਰਾਏ ਪੀ P S S P headquarter ਸਾਹਿਬ ਜਲੰਧਰ ਅਤੇ ਡੀ ਐਸ ਪੀ ਸਾਹਿਬ ਸ਼੍ਰੀ ਸਰਵਨਜੀਤ ਸਿੰਘ ਜੀ ਸਬ ਡਿਵੀਜ਼ਨ ਫਿਲੌਰ ਅਤੇ ਥਾਣਾ ਗੁਰਾਇਆ ਦੇ ਐਸ ਐਚ ਓ ਸਮੇਤ ਐਸ ਐਚ ਓ ਬਿਲਗਾ
ਹੂੰ
ਅਤੇ
ਹੂੰ
ਉਹਨਾਂ ਦੀ ਫੋਰਸ ਦੇ ਨਾਲ ਜੋ ਅਸੀਂ ਪਿੰਡ ਗੰਨਾ ਪਿੰਡ ਵਿੱਚ ਸੇਲਕੀਆਣਾ ਪਿੰਡ ਅਤੇ ਹੋਰ ਜਿੱਥੇ ਸਾਡੇ ਜੋ ਪਿਛਲੇ ਸਮੇਂ ਦੌਰਾਨ ਹੌਟਸਪੌਟ ਸੀ, ਜਿੱਥੇ ਕੋਈ ਚਿੱਟਾ ਵੇਚਣ ਦਾ ਪ੍ਰਕੋਪ ਲੁਕ ਛਿਪ ਕੇ ਚੱਲ ਰਿਹਾ ਸੀ ਧੰਦਾ, ਉਸ ਨੂੰ ਅਸੀਂ ਜੋ ਉਹਨਾਂ ਦੇ ਅੱਡੇ ਤਬਾਹ ਕੀਤੇ ਗਏ ਆ, ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਗਿਆ, ਜਿਸ ਵਿੱਚ ਅਸੀਂ ਜੋ ਇੱਕ ਲੇਡੀ ਨੂੰ ਗੰਨਾ ਪਿੰਡ ਤੋਂ ਗ੍ਰਿਫਤਾਰ ਕਰਕੇ ਪੰਦਰਾਂ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ। ਜੋ ਇਸੇ ਮੁਹਿੰਮ ਦੇ ਤਹਿਤ ਕੱਲ੍ਹ ਮਿਤੀ ਇੱਕੀ ਛੇ ਨੂੰ ਪਿੰਡ ਸੇਲਕੀਆਣਾ, ਜਿੱਥੇ ਕੋਈ ਇਕੱਤੀ ਵਿਅਕਤੀਆਂ ਦੇ ਖਿਲਾਫ ਅਸੀਂ ਅਭਿਆਨ ਚਲਾਇਆ ਸੀ, ਇਹਨਾਂ ਦੇ ਘਰਾਂ ਦੀਆਂ ਅਸੀਂ ਸਰਚ ਅਭਿਆਨ ਚਲਾਇਆ ਸੀ। ਪਿੰਡ ਨੂੰ ਕੋਰਡਨ ਕਰਕੇ, ਨਾਕਾਬੰਦੀ ਕਰਕੇ ਅਸੀਂ ਜੋ ਉਦੋਂ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਕਿ ਜਿਸ ਵਿੱਚ ਇੱਕ ਲੇਡੀ ਅਤੇ ਉਸ ਦਾ ਹਸਬੈਂਡ ਸਿਧਾਰਥ ਅਤੇ ਉਸ ਦਾ ਛੋਟਾ ਭਰਾ ਵਿਸ਼ਾਲ, ਉਹਨਾਂ ਨੂੰ ਅਸੀਂ ਕਾਬੂ ਕੀਤਾ, ਜਿਨ੍ਹਾਂ ਜੋ ਕਾਸੋ ਆਪਰੇਸ਼ਨ ਦੇ ਕੋਰਡਨ ਨੂੰ ਤੋੜ ਕੇ ਮੋਟਰਸਾਈਕਲ 'ਤੇ ਭੱਜਣ ਦੀ ਕੋਸ਼ਿਸ਼ ਵਿੱਚ ਸੀ, ਜਿਨ੍ਹਾਂ ਨੂੰ ਸਾਡੇ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਸਬ ਇੰਸਪੈਕਟਰ ਅਪਰਾ ਵੱਲੋਂ ਐਪਰੀਹੈਂਡਡ ਕਰਕੇ ਉਹਨਾਂ ਪਾਸੋਂ ਜੋ ਇੱਕ ਸੌ ਵੀਹ ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਹੈ, ਜਿਸ ਦੇ ਬਰਖਲਾਫ ਮੁਕੱਦਮਾ ਨੰਬਰ ਇੱਕ ਸੌ ਸੱਤਰ ਮਿਤੀ ਇੱਕੀ ਛੇ ਚੌਵੀ ਅੰਡਰ ਸੈਕਸ਼ਨ ਇੱਕੀ ਬੀ ਇਕਾਹਠ ਪਚਾਸੀ N D P S act ਥਾਣਾ ਫਿਲੌਰ ਦਰਜ ਕੀਤਾ ਗਿਆ, ਜਿਨ੍ਹਾਂ ਨੂੰ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ। ਅੱਜ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅੱਗੋਂ ਹੋਰ ਜੋ ਫਰਦਰ ਇਨਵੈਸਟੀਗੇਸ਼ਨ ਇਹਨਾਂ ਦੀ ਸਖਤੀ ਨਾਲ ਥਾਰੋਲੀ ਇੰਟਰੋਗੇਸ਼ਨ ਕੀਤੀ ਜਾਵੇਗੀ। ਜੋ ਇਹਨਾਂ ਨੇ ਮੁੱਢਲੀ ਪੁੱਛਗਿੱਛ ਵਿੱਚ ਸਾਨੂੰ ਦੱਸਿਆ ਕਿ ਇਹਨਾਂ ਵੱਲੋਂ ਜੋ ਦੋ ਹਜ਼ਾਰ ਅਠਾਰਾਂ ਵਿੱਚ ਦਿੱਲੀ ਸਪੈਸ਼ਲ ਸੈੱਲ ਨੇ ਇਹਨਾਂ ਨੂੰ ਕਾਬੂ ਕੀਤਾ ਗਿਆ ਸਿਧਾਰਥ ਨੂੰ, ਇਸ ਦੇ ਕਬਜ਼ੇ ਵਿੱਚੋਂ ਤਿੰਨ ਕਿਲੋਗ੍ਰਾਮ ਸਮੇਤ ਇੱਕ ਨਾਈਜੀਰੀਅਨ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ, ਜੋ ਇਹ ਤਿਹਾੜ ਜੇਲ੍ਹ ਵਿੱਚ ਬੰਦ ਰਿਹਾ।
ਹੂੰ।
ਤਿਹਾੜ ਜੇਲ੍ਹ ਦੇ ਵਿੱਚ ਰਹਿਣ ਤੇ ਇਹਦਾ ਇੱਕ ਆਈ ਕੇ ਨਾਮ ਦੇ ਨਾਈਜੀਰੀਅਨ ਨਾਲ ਰਿਲੇਸ਼ਨ ਸਥਾਪਿਤ ਹੋ ਗਏ ਸੀ, ਜਿਸ ਦੇ ਜੋ ਉਹ ਵੀ ਪਰੋਲ 'ਤੇ ਆਉਣ ਬਾਅਦ ਇਹ ਵੀ ਪਰੋਲ 'ਤੇ ਆ ਚੁੱਕਾ। ਇਸ ਨੇ ਜੋ ਹੁਣ ਫਰਵਰੀ ਦੋ ਹਜ਼ਾਰ ਚੌਵੀ ਤੋਂ ਇਹ ਕੰਮ ਦੁਬਾਰਾ ਸਟਾਰਟ ਕੀਤਾ ਸੀ ਚਿੱਟਾ ਵੇਚਣ ਦਾ, ਜੋ ਦਿੱਲੀ ਤੋਂ ਲੈ ਕੇ ਆਉਂਦਾ। ਇਹ ਦਿੱਲੀ ਆਈ ਕੇ ਨਾਈਜੀਰੀਅਨ ਨੂੰ ਜੋ ਨੈੱਟ ਬੈਂਕਿੰਗ ਰਾਹੀਂ ਪੈਸੇ ਭੇਜਦਾ ਅਤੇ ਉਹ ਆਪਣਾ ਬੰਦਾ ਸਮੇਤ ਇੱਕ ਹੋਰ ਪੰਜਾਬੀ ਵਿਅਕਤੀ ਨੂੰ ਇੱਥੇ ਭੇਜਦਾ।
ਜੋ ਇਹਨੂੰ ਲਵਲੀ ਯੂਨੀਵਰਸਿਟੀ ਦੇ ਆਸ-ਪਾਸ, ਮਢਾਲੀ ਸ਼ਰੀਫ ਅਤੇ ਲੁਧਿਆਣਾ ਅਤੇ ਫਿਲੌਰ ਦੇ ਆਸ-ਪਾਸ ਆ ਕੇ ਜੋ ਡਿਲੀਵਰੀ ਦੇ ਕੇ ਜਾਂਦੇ ਨੇ ਹੈਰੋਇਨ ਦੀ। ਇਹ ਅੱਗੇ ਹੁਣ ਤੱਕ ਇਹਨੇ ਜੋ ਘੱਟੋ ਘੱਟ ਪੰਜ ਛੇ ਕਿਲੋ ਤੱਕ ਦੀ ਇਹਨੇ ਲਿਆ ਕੇ ਵੇਚ ਚੁੱਕਾ ਆ ਔਰ ਇਹ ਆਪਣੇ ਗਾਹਕਾਂ ਨੂੰ ਸੌ ਗ੍ਰਾਮ, ਪੰਜਾਹ ਗ੍ਰਾਮ ਤੋਂ ਘੱਟ ਨਹੀਂ ਦਿੰਦਾ, ਜਿਸ ਨਾਲ ਇਹਦਾ ਇਲਾਕੇ ਵਿੱਚ ਬਦਨਾਮੀ ਘੱਟ ਹੁੰਦੀ ਸੀ।
ਹੂੰ
ਬੜੇ ਗੁਪਤ ਢੰਗ ਨਾਲ ਇਹ ਕੰਮ ਕਰਦਾ ਸੀ।
ਕਿਤੇ ਹੋਰ ਵੀ ਸਾਥੀ ਹੈ ਨਾਲ?
ਹਾਂਜੀ, ਇਹ ਆਪਣੀ ਫੈਮਿਲੀ ਨਾਲ ਹੀ ਇਹ ਕਰਦਾ, ਆਪਣੀ ਵਾਈਫ ਦੀਪਾ ਅਤੇ ਆਪਣੀ ਮਦਰ ਇਨ ਲਾਅ ਬਿੰਦਰ, ਜੋ ਵਾਸੀ ਲਖਪੁਰ ਦੀ ਆ।
ਹੂੰ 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 ਹੂੰ
ਜਦ ਪੁਲਿਸ ਦਾ ਪ੍ਰੈਸ਼ਰ ਸੇਲਕੀਆਣੇ 'ਤੇ ਪੈਂਦਾ ਤੇ ਇਹ ਲਖਪੁਰ ਪਿੰਡ ਵਿੱਚ ਚਲੇ ਜਾਂਦਾ।
ਹੂੰ ਹੂੰ ਹੂੰ
ਜਦ ਨਵਾਂ ਸ਼ਹਿਰ ਪੁਲਿਸ ਦਾ ਪ੍ਰੈਸ਼ਰ ਹੁੰਦਾ ਤਾਂ ਇਹ ਲਖਪੁਰ ਪਿੰਡ ਛੱਡ ਕੇ ਸੇਲਕੀਆਣੇ ਰਹਿਣਾ ਸ਼ੁਰੂ ਕਰ ਦਿੰਦੇ ਆ।
ਹੂੰ
ਇਸ ਤਰ੍ਹਾਂ ਗੁਪਤ ਢੰਗ ਨਾਲ ਆਪਣਾ ਚਿੱਟੇ ਦਾ ਧੰਦਾ ਚਲਾਉਂਦੇ ਸੀ, ਜੋ ਇਹਨਾਂ ਦਾ ਹੁਣ ਉਹ ਪਰਦਾਫਾਸ਼ ਹੋ ਗਿਆ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ।
ਹੂੰ
ਅੱਗੇ ਇਹਨਾਂ ਦੀ ਹੋਰ
ਕੀ ਰਿਮਾਂਡ ਲਿਆ ਜਾ ਰਿਹਾ ਇਹਨਾਂ?
ਅੱਜ ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਅਸੀਂ ਅੱਗੇ ਹੋਰ ਸਪਲੀਮੈਂਟ ਜੋ ਵੀ ਇਹਦੀ ਇਨਵੈਸਟੀਗੇਸ਼ਨ ਆ ਉਹ ਕੰਪਲੀਟ ਕਰਾਂਗੇ।
ਹੂੰ
ਇਸੇ ਕਾਸੋ ਆਪਰੇਸ਼ਨ ਦੇ ਦੌਰਾਨ ਹੀ ਇੱਕ ਹੋਰ ਵਿਅਕਤੀ ਜੋ ਗੱਡੀ ਵਿੱਚ ਭੱਜਣ ਦੀ ਕੋਸ਼ਿਸ਼ ਕਰਨ ਲੱਗਾ ਸੀ, ਜਿਸ ਦਾ ਨਾਮ ਰਾਜ ਕੁਮਾਰ ਸੀ, ਉਸ ਨੂੰ ਵੀ ਕਾਬੂ ਕੀਤਾ ਗਿਆ। ਉਸ ਦੇ ਕਬਜ਼ੇ ਵਿੱਚੋਂ ਵੀ ਪੰਜ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਆ ਤੇ ਉਸ ਦੇ ਖਿਲਾਫ ਵੀ ਮੁਕੱਦਮਾ ਨੰਬਰ ਇੱਕ ਸੌ ਸੱਤਰ ਦਰਜ ਕੀਤਾ ਗਿਆ।
ਹੂੰ
ਜੋ ਇਹ ਚਾਰ ਵਿਅਕਤੀ ਕਾਸੋ ਆਪਰੇਸ਼ਨ ਦੇ ਦੌਰਾਨ ਕਾਬੂ ਕੀਤੇ ਗਏ ਨੇ।
ਕੀ ਨਸ਼ੇ ਦੇ ਵੀ ਆਦੀ ਆ?
ਨਹੀਂ, ਇਹ ਨਸ਼ਾ ਨਹੀਂ ਖੁਦ ਪੀਂਦੇ, ਪਰ ਨਸ਼ਾ ਵੇਚਣ ਦੇ ਆਦੀ ਹੈ।
ਹੂੰ, ਠੀਕ ਹੈ।